ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਆਪਾਂ ਸਵਾਗਤ ਕਰ ਰਹੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਗੋਡੇ ਦਰਦ ਲਈ ਉਹ ਕਸਰਤਾਂ ਜਿਹੜੀਆਂ ਆਪਾਂ ਕੁਰਸੀ ਤੇ ਬੈਠ ਕੇ ਕਰ ਸਕਦੇ ਹਾਂ, ਕਿਉਂਕਿ ਜ਼ਿਆਦਾਤਰ ਲੋਕ ਲੱਕ ਦਰਦ ਕਰਕੇ ਜਾਂ ਉਮਰ ਜ਼ਿਆਦਾ ਹੋਣ ਕਰਕੇ ਬੈੱਡ ਤੇ ਪੈ ਕੇ ਕਸਰਤਾਂ ਨਹੀਂ ਕਰ ਸਕਦੇ। ਸੋ ਉਹਨਾਂ ਦੇ ਲਈ ਬਹੁਤ ਸੌਖੀਆਂ ਕਸਰਤਾਂ ਨੇ, ਸਿਰਫ 4 ਕਸਰਤਾਂ ਨੇ। ਅਗਰ ਤੁਸੀਂ ਇਹ ਕਸਰਤਾਂ ਰੋਜ਼ਾਨਾ ਸਵੇਰੇ, ਦੁਪਹਿਰੇ, ਸ਼ਾਮ ਕੁਰਸੀ ਤੇ ਬੈਠ ਕੇ ਕਰੋਗੇ ਤਾਂ ਤੁਸੀਂ ਗੋਡੇ ਦਰਦ ਤੋਂ ਗੋਡੇ ਆਪਣੇ ਤੁਸੀਂ ਤਕੜੇ ਕਰ ਸਕਦੇ ਹੋ। ਔਰ ਜਿਨ੍ਹਾਂ ਦੇ ਵਿੱਚ ਇਹ ਹੋ ਜਾਂਦਾ ਬਈ ਅਸੀਂ ਘਰ 'ਚ ਹੀ ਰਹਿਣਾ, ਬਾਹਰ ਬਿਲਕੁਲ ਨਹੀਂ ਜਾ ਸਕਦੇ, ਤੁਰਨ ਨੂੰ ਦਿਲ ਨਹੀਂ ਕਰਦਾ, ਮਨ ਹੈ ਜਿਹੜਾ ਉਹ ਡਿਪਰੈਸ਼ਨ 'ਚ ਚਲਾ ਗਿਆ ਹੈ ਸੋਚ ਸੋਚ ਕੇ ਗੋਡਿਆਂ ਦੇ ਰਿਗਾਰਡਿੰਗ, ਤੁਸੀਂ ਬਿਲਕੁਲ ਨਾ ਘਬਰਾਓ, ਅੱਜ ਤੋਂ ਆਹ ਕਸਰਤਾਂ ਸ਼ੁਰੂ ਕਰੋ, ਬਹੁਤ ਜਲਦੀ ਤੁਹਾਡੇ ਗੋਡਿਆਂ ਦਾ ਦਰਦ ਜਾਣ ਵਾਲਾ ਹੈ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ Dr.Gursher Singh Saran। ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ 3 ਇੰਸਟਾਗ੍ਰਾਮ ਆਈਡੀਜ਼ ਨੇ, S Hari Singh Saran physiotherapy, Dr.Gursher Singh ਔਰ ਡਾਕਟਰ ਵਿਭਾ ਸਰਾਂ, ਔਰ ਫੇਸਬੁੱਕ ਤੇ ਸਾਡਾ ਪੇਜ ਹੈ S Hari Singh Saran physiotherapy clinic ਦੇ ਨਾਮ ਤੇ। ਔਰ ਅਗਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਐਕਸਰਸਾਈਜ਼ ਕੀ ਹੈ? ਸੀਟਡ ਮਾਰਚ। ਆਪਾਂ ਕੁਰਸੀ ਲੈ ਲੈਣੀ ਹੈ ਇੱਕ, ਦੇਖੋ ਇਦਾਂ ਦੀ, ਔਰ ਕੁਰਸੀ ਤੇ ਬੈਠ ਕੇ ਇਦਾਂ ਹੌਲੀ ਹੌਲੀ ਪੈਰ ਉੱਪਰ ਚੱਕਾਂਗੇ, ਫਿਰ ਥੱਲੇ। 1 2 3 4 5 6 7 8 9 10 11 12 13 14 15 16 17 18 19 20 21 22 23 24 25 26 27 28।
29, 30, then relax. ਇਹ ਹੋ ਗਈ ਤੁਹਾਡੀ ਨੰਬਰ 1 ਐਕਸਰਸਾਈਜ਼। ਆਪਾਂ ਇੱਕ ਵਾਰੀ ਕਰਕੇ ਦਿਖਾਈ ਔਰ 30 ਸੈਕਿੰਡਸ ਕਹਿ ਲਓ ਜਾਂ 30 ਗਿਣੇ। ਤੁਸੀਂ ਇਸ ਦੇ ਕੀ ਕਰੋਗੇ? 3 ਸੈੱਟ ਲਾਓਗੇ ਸਵੇਰੇ ਸਵੇਰੇ, ਉਸ ਤੋਂ ਬਾਅਦ ਦੁਪਹਿਰੇ, ਉਸ ਤੋਂ ਬਾਅਦ ਸ਼ਾਮ। ਇਹ ਹੋ ਗਈ ਤੁਹਾਡੀ ਪਹਿਲੀ ਕਸਰਤ। ਸੀਟਡ ਮਾਰਚ ਕੀਤੀ ਆਪਾਂ, ਪੱਟਾਂ ਤੇ ਹੱਥ ਰੱਖ ਲੈਣੇ ਆ ਔਰ ਇੱਦਾਂ 1, 2, ਇੱਦਾਂ ਆਪਾਂ 30 ਗਿਣਨੇ ਆ, ਇਹਦੇ 3 ਸੈੱਟ। ਜਿਹੜੀ ਦੂਜੀ ਕਸਰਤ ਆ, ਇਸ ਦੀ ਕਸਰਤ ਦਾ ਨਾਮ ਹੈ ਵਨ ਲੈਗ ਐਕਸਟੈਂਸ਼ਨ, ਮਤਲਬ ਜਾਂ ਵਨ ਨੀ ਐਕਸਟੈਂਸ਼ਨ। ਸਿੱਧੇ ਬੈਠ ਜਾਣਾ ਔਰ ਲੱਤ ਉੱਪਰ ਚੱਕਾਂਗੇ, ਪੈਰ ਅੰਦਰ ਮੋੜਾਂਗੇ, ਸਾਹਮਣੇ ਦੇਖਾਂਗੇ। ਇੱਥੇ ਆਪਾਂ 10 second hold, 1, 2, 3, 4, 5, 6, 7, 8, 9, 10, then relax. ਫਿਰ ਉੱਪਰ ਚੱਕਾਂਗੇ, ਪੈਰ ਅੰਦਰ ਮੋੜਾਂਗੇ, 1, 2, 3, 4, 5, 6, 7, 8, 9, 10, then relax. ਦੋਨੋਂ ਸਾਈਡ ਤੁਸੀਂ ਇਹ ਕਸਰਤਾਂ ਕਰਨੀਆਂ ਨੇ ਔਰ ਇਸ ਦੇ ਵੀ ਤੁਸੀਂ 5-5 ਸੈੱਟ ਲਾਉਣੇ ਆ। ਦੇਖੋ ਇਸ ਤਰ੍ਹਾਂ ਕਰਕੇ ਇੱਥੇ ਆਪਾਂ 10 ਗਿਣਾਂਗੇ, 1, 2, 3, 4, 5, 6, 7, 8, 9, 10, then relax. ਦੋਨੋਂ ਸਾਈਡ ਕਰੋ, ਤੁਸੀਂ ਦੇਖੋਗੇ ਤੁਹਾਡੇ ਪੱਟ ਦੇ ਵਿੱਚ ਜਾਨ ਪੈਣੀ ਪਹਿਲੇ ਦਿਨ ਸ਼ੁਰੂ ਹੋ ਜਾਏਗੀ। ਇਹ ਤੁਸੀਂ ਕਸਰਤ ਇੱਧਰ ਵੀ ਕਰਨੀ ਹੈ, ਇੱਧਰ ਵੀ ਕਰਨੀ ਹੈ, ਦੋਨੋਂ ਸਾਈਡ ਕਰਨੀ ਹੈ ਔਰ 10 ਗਿਣਨੇ ਆ। ਕੋਸ਼ਿਸ਼ ਕਰੋ ਪਹਿਲੇ ਦਿਨ 7 7 7 7 ਵਾਰੀ ਕਰੋ, ਹੌਲੀ ਹੌਲੀ ਵਧਾ ਕੇ 10 ਤੱਕ ਲੈ ਜਾਓ। ਇਹ ਕਸਰਤ ਵੀ ਤੁਸੀਂ ਸਵੇਰੇ, ਦੁਪਹਿਰੇ, ਸ਼ਾਮ ਕਰਨੀ ਆ। ਦੂਜੀ ਕਸਰਤ। ਜਿਹੜੀ ਤੀਜੀ ਕਸਰਤ ਹੈ, ਉਸ ਦੇ ਲਈ ਤੁਸੀਂ ਕੀ ਕਰੋਗੇ? ਇੱਕ ਤੁਸੀਂ ਸਿਰਹਾਣਾ ਲੈ ਲੈਣਾ। ਦੇਖੋ ਆਪਾਂ ਸਿਰਹਾਣਾ ਲੈ ਲਿਆ, ਇਸ ਨੂੰ ਫੋਲਡ ਕਰਕੇ ਦੋਨਾਂ ਗੋਡਿਆਂ ਦੇ ਵਿਚਾਲੇ ਇੱਦਾਂ ਰੱਖਾਂਗੇ ਔਰ ਆਪਾਂ ਇਸ ਨੂੰ ਪ੍ਰੈਸ ਕਰਾਂਗੇ। 10 second hold, 1, 2, 3, 4, 5, 6, 7, 8, 9, 10, then relax. ਫਿਰ ਪ੍ਰੈਸ ਕਰ ਦਾਂਗੇ, 1, 2, 3, 4, 5, 6, 7, 8, 9, 10। ਫਿਰ ਪ੍ਰੈਸ ਕਰ ਦਾਂਗੇ, 1, 2, 3, 4, 5, 6, 7, 8, 9, 10। ਇਸ ਨੂੰ ਵੀ ਤੁਸੀਂ 7 ਵਾਰੀ ਕਰੋ ਔਰ ਇਸ ਦੇ ਵੀ ਤੁਸੀਂ ਘੱਟੋ ਘੱਟ ਸਵੇਰੇ, ਦੁਪਹਿਰੇ, ਸ਼ਾਮ ਤਿੰਨੇ ਟਾਈਮ 7-7 ਸੈੱਟ ਲਾਉਣੇ ਆ। ਇਹ ਹੋ ਗਈ ਤੁਹਾਡੀ ਪਿੱਲੋ ਸਕੁਈਜ਼ ਕਹਿ ਲਓ ਜਾਂ ਇਹ ਕਹਿ ਲਓ ਨੀ ਆਈਸੋਮੈਟ੍ਰਿਕਸ ਕਹਿ ਲਓ। ਇਸ ਦੇ ਵੀ ਤੁਸੀਂ 7-7 ਸੈੱਟ ਲਾਉਂਗੇ। ਇਹ ਹੋ ਗਈ ਤੀਜੀ ਕਸਰਤ। ਹੁਣ ਗੱਲ ਕਰਨ ਲੱਗੇ ਹਾਂ ਚੌਥੀ ਕਸਰਤ ਦੀ। ਚੌਥੀ ਕਸਰਤ ਕੀ ਕਰਾਂਗੇ? ਚੌਥੀ ਕਸਰਤ ਦੇ ਵਿੱਚ ਨਾ ਆਪਾਂ ਹੀਲ ਰੇਜ਼ ਕਰਨੇ ਆ ਬੈਠ ਕੇ। ਦੇਖੋ ਇੱਦਾਂ 1, ਫਿਰ 2, ਫਿਰ 3, ਫਿਰ 4, ਫਿਰ 5, ਫਿਰ 6, ਫਿਰ 7, ਫਿਰ 8, ਫਿਰ 9, ਫਿਰ 10। ਇਸ ਤੇ ਵੀ ਤੁਸੀਂ 3 ਸੈੱਟ ਲਾਉਣੇ ਆ। ਅਗਰ ਨਾ ਤੁਸੀਂ ਹੀਲ ਰੇਜ਼ ਦੇ ਨਾਲ ਨਾਲ, ਬਿਲਕੁਲ ਦੇਖੋ ਐਜ ਤੇ ਬੈਠ ਗਏ, ਅਗਰ ਤੁਸੀਂ ਹੀਲ ਰੇਜ਼ ਦੇ ਨਾਲ ਨਾਲ ਟੋ ਰੇਜ਼ ਵੀ ਕਰੋਗੇ, ਉਹ ਵੀ ਬਹੁਤ ਤੁਹਾਡੇ ਲਈ ਫਾਇਦੇਮੰਦ ਹੈ। ਦੇਖੋ ਇੱਦਾਂ ਟੋ ਰੇਜ਼, ਹੀਲ ਰੇਜ਼, ਮਤਲਬ ਪੰਜੇ ਉੱਪਰ ਚੱਕਾਂਗੇ, ਅੱਡੀਆਂ ਉੱਪਰ ਚੱਕਾਂਗੇ। ਇੱਦਾਂ ਤੁਸੀਂ ਇਸ ਤੇ 10 ਵਾਰੀ ਕਰਕੇ ਆਰਾਮ ਕਰਨਾ ਔਰ ਇਸ ਤੇ ਘੱਟੋ ਘੱਟ 10 ਸੈੱਟ ਲਾਉਣੇ ਆ ਸਵੇਰੇ, ਦੁਪਹਿਰੇ, ਸ਼ਾਮ।
ਸੋ ਇਹ ਹੋ ਗਈਆਂ ਤੁਹਾਡੀਆਂ 4 ਕਸਰਤਾਂ ਜਿਹੜੀਆਂ ਤੁਸੀਂ ਕੁਰਸੀ ਤੇ ਬੈਠ ਕੇ ਹੀ ਕਰਨੀ ਹੈ ਔਰ ਇਸ ਦਾ ਰਿਜ਼ਲਟ ਤੁਹਾਡੇ ਅੱਗੇ ਸਾਹਮਣੇ ਹੋਵੇਗਾ, ਕਿਉਂਕਿ ਇਹੀ ਕਸਰਤਾਂ ਅਸੀਂ ਉਹ ਲੋਕਾਂ ਨੂੰ ਕਰਾਉਂਦੇ ਹਾਂ ਜਿਹੜੀ ਲੋਕ ਕਸਰਤ ਬੈੱਡ ਤੇ ਪੈ ਕੇ ਨਹੀਂ ਕਰ ਸਕਦੇ, ਉਹਨਾਂ ਦੇ ਲੱਕ 'ਚ ਦਰਦ ਹੋਣ ਲੱਗ ਜਾਂਦਾ। ਸੋ ਅਗਰ ਤੁਸੀਂ ਆਹ ਚਾਰੋਂ ਕਸਰਤ ਅੱਜ ਤੋਂ ਸ਼ੁਰੂ ਕਰ ਦੋਗੇ, ਬਹੁਤ ਜਲਦੀ ਤੁਸੀਂ ਗੋਡਿਆਂ ਦਰਦ ਤੋਂ ਆਰਾਮ ਪਾਉਣ ਵਾਲੇ ਹੋ। ਸਤਿ ਸ਼੍ਰੀ ਅਕਾਲ ਜੀ।